ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵੰਤਮਾਨ ਦੀ ਰਹਿਸ ਦੇ ਅੱਗੇ ਸੰਗਰੂਰ ਚ ਹੋਣਾ ਕਿ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇਹ ਸਾਰੇ ਧਿਆਨ ਨਾਲ ਸੁਣ ਲਿਓ ਕਿਉਂਕਿ ਬੜੀਆਂ ਟਕੜੰਬਾਜ਼ੀਆਂ ਖੇਡ ਰਹੀ ਐ ਸਰਕਾਰ ਬੜੇ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਜਸਮਜੀਤ ਸਿੰਘ ਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਕਿ ਐਮਪੀ ਦਾ ਲੋਕਾਂ ਦਾ ਚੁਣਿਆ ਹੋਇਆ ਐਮਪੀ ਆ ਉਹਨੇ ਕਿਵੇਂ ਘਰੇ ਲੈ ਰਵੰਦ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜ਼ੋਰ ਲੱਗਿਆ ਈ ਚੋਟੀ ਦਾ ਪਰ ਲੋਕ ਪੰਜਾਬ ਦੇ ਪੱਬਾਂ ਭਾਲ ਆ ਉਹ ਕਿਹੜਾ ਜ਼ਿਲ੍ਹਾ ਆ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਬਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਬਈ ਟਰੱਕ ਲੈ ਕੇ ਆ ਰਹੇ ਕੋਈ ਕਹਿੰਦਾ ਬਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਬਈ ਬੈਨਾ ਲੈ ਕੇ ਆ ਰਹੇ ਆ ਸਿੱਖ ਤਾਂ ਮੇਰਾ ਵੀ ਦਰਦਿਆਂ ਦਾ ਨਾਲ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੇ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਦੇ ਭਾਈ ਸਾਨੂੰ ਮਨਸ਼ੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸਚੂ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦਾਂਗੇ ਉਹ ਕਰਦਾਂਗੇ ਡਾਂਗਾ ਪਹਿਨ ਗਿਆ ਕੋਈ ਗੱਲ ਨਹੀਂ ਕਰਨ ਨੂੰ ਚਾਹ ਪੂਰੇ ਡਾਂਗਾ ਮਾਰਨ ਵਾਲੇ ਵੀ ਲਾਹ ਲੋ ਰੀਜ ਜ਼ਬਰ ਦਾ ਮੁਕਾਬਲਾ ਸਬਰ ਨਾ ਕਰਾਂਗੇ ਆਾਂਗੇ ਥੋੜੇ ਪਿਛੇਤ ਨਹੀਂ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਇਕੱਲਾ ਪਾੜਨਾ ਸਿਰ ਤੇ ਨਹੀਂ ਰਹਿ ਗਿਆ ਜੁੱਤੀ ਆਵਾਜ਼ ਦੱਬ ਰਹੇ ਹੋ ਔਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਲਈ ਕਰੀ ਬੈਠੇ ਆ ਕਿ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਜੈਕਸਨਸ ਫਾਇਰ ਕੰਡਰੀ ਜੋ ਪਿਛਲੇ ਦਿਨਾਂ ਤੋਂ ਉੱਥੇ ਮੁਕਾਬਲੇ ਹੋਏ ਆ ਤੁਸੀਂ ਗੈਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸੇ ਮਤਬਦੀ ਕਹਿ ਕੇ ਮਾਰਦੇ ਹੋਗੇ ਜਦ ਕਿ 20 ਤਰੀਕ ਦੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਤੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇ ਕੋਈ ਐਸਐਚਓ ਕੋਈ ਡੀਐਸਪੀ ਕੋਈ ਮੁਨਸੀ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਉਹਦੀ ਰਿਕਾਰਡਿੰਗ ਕਰ ਲਓ ਰਿਕਾਰਡਿੰਗ ਕਰਕੇ ਵੈਰ ਕਰੋ ਵੀ ਪਲਾਣੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਦੀ ਵੀਡੀਓ ਬਣਾ ਕੇ ਵੈਰ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਨਾਸ਼ਾਹ ਅਲਈਆ ਅਪਣਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਪਤਾ ਲੱਗੇ ਇਹ ਸਾਹਮਣੇ ਨੰਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਟੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਰਿਸਤਰਾ ਦੀ ਕਾਰਵਾਈ ਕਰਦੇ ਨਾਲ ਜਿਹੜਾ ਡਰ ਨਾਲ ਡਰ ਕੇ ਅੱਜ ਘਰਾਂ 'ਚ ਬੈਠ ਕੇ ਜਾਂਤ ਕੋ ਘਰਾਂ 'ਚ ਬੈਠ ਕੇ ਦੱਬਣ ਦੇ ਰਹੇ ਭੁੱਲਦੇ ਵੀ ਤੁਹਾਡੇ ਘਰਾਂ 'ਚ ਆਗਰ ਪਹੁੰਚਣੀ ਨਹੀਂ ਸੀ ਪਹੁੰਚਣਾ ਨਹੀਂ ਹੁਣ ਬੇੜਾ ਦਰੰਦਾਰੀ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹ ਤੋਂ ਡਬਲੂ ਕਨਾਲੇ ਬਣਾਇਆ ਸੀਗਾ ਟੀਮਾਂ ਵਗਾਲੀਆਂ ਬਾਹਰੋਂ ਸੈਂਟਰ ਤੋਂ ਮਗਾ ਆ ਗੀਆਂ ਫੋਰਸਾਂ ਨੈਟ ਬੰਦ ਕਰਤੇ ਜੀ ਹੁਣ ਵੀ ਉਹ ਪੂਰਾ ਵਰਤਾਂਤ ਆਇਆ ਸਰਜਣਗੇ ਮੀਡੀਆ ਰਾਹੀਂ ਦੇਖੋ ਜੀ ਸੌਣੀ ਦੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਿਸ ਲੈ ਆ ਜੀ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਜਾਇਆ ਤੇ ਇਹ ਸੈਂਟਰ ਤੋਂ ਸਾਰੇ ਫੋਰਸ ਲੈ ਆ ਕਿਥੇ ਲਾ ਲੈ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਕੋਈ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਹੀ ਨਹੀਂ ਮਰੇ ਜਨਮ ਦੇ ਖਿਲਾਫ ਡਟ ਕੇ ਟੱਕਰਾਂ ਕਰਨਾ ਸਭ ਤੋਂ ਵੱਡੇ ਦਾ ਅਧਾਰ ਸਾਡੇ ਕੋਲ ਸਾਡੇ ਗੁਰੂਆਂ ਦੀਆਂ ਹੈ ਜਬਰਦਸਤ ਸਬਰਨਾ ਮੁਕਾਬਲਾ ਜਮੇ ਕੀਤਾ ਪੰਜਵੇਂ ਪਾਸ਼ੀ ਗੁਰਜਨਦੇਵ ਜੀ ਨੇ ਨੌਵੇਂ ਪਾਸ਼ਾ ਗੁਰਤੇਗ ਬਾਹਦਰ ਨੇ ਜਬਰਦਸਤ ਮੁਕਾਬਲਾ ਸਬਰਨਾ ਕੀਤਾ ਸੀ ਕੋਈ ਗੱਲ ਨਹੀਂ ਭਵੰਸਿਆ ਜੇ ਤੇਰੇ ਹਲੇ ਮਨ ਚ ਕੋਈ ਹੈਗਾ ਵੀ ਹੋਰਵੇਂ ਲੋਕਾਂ ਨੂੰ ਪੁੱਟ ਮਾਰ ਕਰਨੀ ਹੈ ਹਲੇ ਤੇਰਾ ਚਾਪ ਪੂਰਾ ਨਹੀਂ ਹੋਇਆ ਜੇ ਲੈ ਸਟਕੇ ਅੰਸੇ ਵੀ ਲਾ ਕੇ ਤੂੰ ਦੇਖ ਲਈਂ ਆਰਜ ਵੀ ਉਹਨਾਂ ਨਾਲ ਜਿਹੜੇ ਤੇਰੇ ਢਾ ਰਹੇ ਹੈ ਭਾਨੇ ਵਾਲੀ ਗੱਲ ਤੋਂ ਵੀ ਦੇਖ ਲਿਆ ਮੂਸੇ ਵਾਲਾ ਮਸਲਾ ਵੀ ਤੁਸੀਂ ਬੱਚੀ ਰੋੜ ਦਾ ਉਹਨੇ ਕਤਲ ਦੇ ਸਿੱਧੂ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਖੜ੍ਹਦੇ ਚੰਗੇ ਰਹਿੰਦੇ ਤਾਂ ਲੋਕ ਚੱਪ ਰਹੇ ਸੋ ਕਿ ਆਪਾਂ ਹਰ ਹਾਲਤ ਦੇ ਵਿੱਚ ਟ੍ਰੈਵਲ ਏਜੰਟ ਦੇ ਵਿਰੁੱਧ ਆ ਸੁਣਿਓ ਬਟਾ ਰਖੀਂ ਪੀ ਪਰ ਇਹ ਬੀਚੋਂ ਨਿਆ ਬੋਲਦਾ ਸੀ ਹਾਲਾਣਾ ਹਮ ਜਾਨ ਨੂੰ ਸੋਕ ਪੀਆ ਵਿੱਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਪੀਆ ਚੋਂ ਮੈਂ ਕੱਢ ਕੇ ਲਿਆ ਹਾਂ ਹੋਰ ਸੁਸ਼ਮਾ ਸਵਰਾਜ ਜੀ ਨੂੰ ਕਹਿ ਰਹੇ ਸੀ ਇਹ ਟ੍ਰੈਵਲ ਏਜੰਟ ਚੜਨੇ ਦੀ ਇੱਥੋਂ ਹੀ ਬੰਦ ਕਰੋ ਸੁਮੈ ਨਹੀਂ ਚੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਵਸਾ ਕੇ ਬਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਾਤਰ ਕਰਤਾ ਤਾਂ ਉਹਨੂੰ ਦੂਜੇ ਦੇ ਵੀ ਚੌਕ ਖੜਾ ਕੇ ਗੋਲੀ ਮਾਰ ਦੋ ਜਿਹਦੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਟੈਂਕ ਕਰਕੇ ਭੱਜ ਗਿਆ ਲੱਤਾਂ ਮਾਰ ਦੇ ਤਾਂ ਹੈ ਨਹੀਂ ਹਮੇ ਕਾਨੂੰਨ ਮੁਤਾਬਕ ਕਹੀ ਅਸੀਂ ਕੱਬੇ ਦੇ ਵਿੱਚ ਲਿਆ ਚੁੱਕੇ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇੰਡਸਟਰੀਜ਼ ਨਾਲ ਦੀ ਗੱਲ ਕਰ ਲਈ ਸਲੂਤ ਤੁਸੀਂ ਤੇ ਦਸ ਬ੍ਰੋ ਇਹ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਥੇ ਲੋਕ ਸਭਾ 'ਚ ਬੋਲਦੇ ਰਹੇ ਆ ਟ੍ਰੈਵਲ ਏਜੰਟਾਂ ਦੇ ਖਿਲਾਫ ਉਹ ਜਨਾਬ ਤੁਸੀਂ ਤਾਂ ਬਹੁਤ ਕੁਝ ਬੋਲ ਲਿਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟੋਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਆਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀਤੀ ਹੈ ਇੱਕ ਦੱਸ ਦਿਓ ਪੈਨੂੰ ਹੁਣ ਤੱਕ ਦਾ ਦੱਸੋ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਏਜੰਟਾਂ ਦੀ ਇਲਸੰਸ ਐਜੰਟ ਨੂੰ ਸਰਕਾਰ ਦਿੰਦੀ ਆ ਸੂਬਾ ਸਰਕਾਰਾਂ ਕਿ ਜਿੰਨੇ ਤੁਹਾਡੇ ਹਜ਼ਾਰਾਂ ਐਜੰਟ ਬੈਠੇ ਨੇ ਲੱਖਾਂ ਪੰਜਾਬ ਚ ਇਹ ਲਿਸੰਸ ਸਰਨ ਕੋਲੇ ਸਭ ਤੁਸੀਂ ਜਾਰੀ ਕੀਤੇ ਆ ਜੀ ਕੋਈ ਨਹੀਂ ਪਰਚਾ ਕਰਾਇਆ ਕੋਈ ਲੈ ਜੀ ਲੀਗਾ ਬਿਲਕੁਲ ਜਿਹਨੇ ਮਹਾਰੀਆ ਦਾ ਪਰਚਾ ਕਰਾਇਆ ਬਈ ਉਹ ਤੇ ਪਹਿਲਾਂ ਪਰਚਾ ਹੋਇਆ ਜਿਹੜੀ ਜਿਹੜੀ ਲਧਿਆਣਾ ਵਾਲਾ ਪਰਚਾ ਉਹਦੇ ਵੀ 420 ਦੇ ਪਰਚੇ ਆ ਪਰਚੇ ਨੇ ਹਾਂ ਕਿੰਨੇ ਪਰਚੇ ਨੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਗਦਮਾ ਕਰਾਇਆ ਪਹਿਲਾ ਜਿਹੜੀ ਕਲੀ ਭੰਨ ਰਾਇਆ ਯਾਰ ਮੰਗਦਾ ਨਾ ਲਾਇਸੰਸ ਨਾ ਸੰਸਾ ਨਾਲੇ ਪਰਚੇ ਆ ਉਹ ਸ਼ਰਿਆਨ ਕਰਦੇ ਆ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਬੀ ਲਾਦ ਗਏ ਭਾਨੇ ਤੇ ਕਿਚਨੀ ਖੋਣ ਲੱਗ ਗਏ ਇਹ ਕਾਨੂੰਨ ਆ ਭਾਨਾ ਦਾ ਯਾਰ ਮੰਗਦਾ ਹੈ ਕਾਨੂੰਨ ਆ ਇੱਕ ਪਰਚਾ ਦੂਜਾ ਤੀਜਾ ਚੌਥਾ ਪੰਜਵਾਂ ਸੀਨਾ ਰਿਮਾਂਡ ਦੀ ਮੁਗਦਾ ਪਹਿਲਾ ਪਰਚਾ ਰਿਮਾਂਡ ਦੀ ਮੁਗਦਾ ਪਹਿਲਾ ਪਰਚਾ ਆ ਬੈਠਾ ਵਿਚਾਰਾ ਘਰੇ ਬੈਠਾ ਕਿਸੇ ਨੂੰ ਅੰਦਰੋਂ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ ਇਕ ਨੂਨ ਹੈ ਤੇ ਚੱਕ ਕੇ ਬਰਾਬਰ ਪਰਚਾ ਦੇ ਦੋ ਭਾਨੇ ਦੇ ਭਰਾ ਤੇ ਮਰੇ ਤੇ ਇਕ ਨੂਨ ਹੈ ਇਹ ਨੂਨ ਆਖੇ ਅਜੋਬ ਤੇਰੀ ਬੀਬੀ ਬੋਲੀ ਉਹ ਜਿਹੜੀ ਬਲਤੂਰੀ ਤੋਂ ਐਮ ਐਲ ਏ ਰਹਿਆ ਸੀ ਗੋਲਡੀ ਗੋਲਡੀ ਤੂਰੀ ਵਾਲਾ ਮੁੰਡਾ ਐਮ ਐਲ ਏ ਉਹਦੇ ਘਰੋਂ ਬੋਲੀ ਅੱਜ ਕੁੜੀ ਉਹ ਕੀ ਖੰਘੂੜਾ ਕਹਿ ਦਿੰਦਾ ਨੂੰ ਪਤਾ ਨਹੀਂ ਕੋਈ ਪੂਰਾ ਸਿਮਰ ਖੰਘੂੜਾ ਸਿਮਰ ਸਿਮਰਤ ਖੰਘੂੜਾ ਬੋਲੀ ਕੁੜੀ ਬੀ ਐਚ ਜਾਬਰ ਕਰ ਰਿਹਾ ਕਾਂਨ ਕਰ ਰਿਹਾ ਲੋਕਤੰਤਰ ਦਾ ਜੀ ਲੋਕਤੰਨੀ ਵਾਅਦਾ ਭਰਿਆ ਅੱਜ ਹੀ ਅੱਜ ਹੀ ਅੱਥਰੇ ਉਹਨੀ ਤੋਂ ਜਿਹੜੇ ਘਰੇ ਵਿਜੀਲੈਂਸ ਦਾ ਸਹਮਣ ਆ ਗਿਆ ਵੀ ਆਇਆ ਤੜਕੇ ਆ ਜਾ ਕੇ ਪੇਸ਼ ਹੋ ਜਾ। ਜੀ ਜਿਹੜਾ ਮਰਜ਼ੀ ਬੋਲੇ ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਤੱਕਾ। ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ 'ਚ ਭਾਨੇ ਦੇ ਹੱਕ 'ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਇਹ ਦੱਬਣ ਦੀ ਕੋਸ਼ਿਸ਼ ਕਰਨ ਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਉਹਦਾ ਸਹਮਣ ਉਹਦਾ ਸਹਮਣ ਇਹ ਕਹਿੰਦੇ ਸਾਡੀ ਉੱਥੇ ਲੁੱਟ ਲਿਆ ਸਾਡੀ ਮੇਅਰ ਦੀ ਕੁਰਸੀ ਕੋਈ ਲੈ ਗਈ ਬੀਜੇਪੀ ਉੱਟ ਕੇ ਲੈ ਗਈ ਅਸੀਂ ਸੁਪਰੀਮ ਕੋਰਟ ਜਾਵਾਂਗੇ ਉਹਦੇ ਅੰਦਰ ਦਾ ਕਾਹਨ ਹੋ ਗਿਆ ਕਿڑی ਸਾਡੇ ਇਹਨੂੰ ਫੜਨ ਨੂੰ ਪਰੇਗਾ ਜੀ ਬਾਹਰ ਨੂੰ ਛੋਡੇ ਵਾਰੀ ਕਾਹਨ ਹੁੰਦਾ ਜਨਾਬ ਆ ਘਾਣ ਨੀਰ ਆ ਬੈਠੀ ਹੈ ਗਰਦ ਵਿਚਾਰੀ ਆ ਬੈਠੇ ਬਗੜੇ ਨਹੀਂ ਤਾਦੀ ਰੋਜ਼ ਰੋਂਦੀ ਦੇ ਅੱਖਾਂ ਸੁੱਜੀਆਂ ਬੰਗਿਆ ਇਹ ਘਾਣ ਨਹੀਂ ਇਹ ਕੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਕੇਦਾ ਖੂਨ ਨਹੀਂ ਕੋਈ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਜੈਂਟਰ ਦੇ ਸਾਥ ਨਹੀਂ ਖਲਾਨਾ ਕਰਦੇ 10 ਮਾਨ ਸਾਹਿਬ 10 ਪੰਛੇ ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰ ਦੀ ਸਰਕਾਰ ਤੋਂ ਕੱਢ ਕੇ ਦੇ ਰਕਾਰ ਤਰੂ 2 ਸਾਲ ਹੋ ਗਏ ਐਨੀਆਂ ਠੱਗੀਆਂ ਬੱਜੀਆਂ ਤੇ 2 ਸਾਲਾਂ ਤੇ ਅਸ਼ਰਿਆ ਬਣਾਲ ਖਾਸਾ ਤੋਂ ਕੰਮ ਚੱਲਦਾ ਦਸਿੱਕ ਵੀ ਪਰਚਾ ਕਿਸੇ ਟ੍ਰੈਵਲ ਜੈਂਟ ਦੇ ਉੱਤੇ ਕੱਢ ਕੇ ਦੇ ਕੇ ਅਨੁਰਕਾਰ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ ਦਸ ਜੀ ਕੋ ਦਿੱਤਾ ਪਰਚਾ ਸਿਸ ਕਰਕੇ ਇਹ ਗੱਪ ਰੌੜ ਨੇ ਬੰਦ ਕਰ ਦਬਰਾ ਕਰਨਾ ਲੋਕਾਂ ਨੂੰ ਬੰਦ ਕਰ ਦੇ ਚੁਟਕਲੇ ਸੁਣਾਉਣੇ ਕਹਾਣੇ ਦਾ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਖੜਾ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ ਉਂਗਲਾ ਚੱਤੀ ਜਾਂਦੇ ਆ ਇਹ ਸਮਝ ਗਏ ਤੇ ਨਾ ਚਾਹਦਾ ਨੂੰ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹਣਾ ਅਜਿਹੀ ਕਹਿੰਦੇ ਆ ਪੰਜਾਬ ਦੀ ਕਰ ਪਾਇਆ ਤਰਸਾ ਤਰੇ ਕੋਲੇ ਨਹੀਂ ਇਹ ਲੋਕ ਐ ਬਹੁਤ ਵੱਡੀ ਤਾਕਤ ਜੇ ਉਹਨਾਂ ਲੋਕ ਦਵਾਈ ਨਹੀਂ ਦਿੰਦੇ ਹੁੰਦੇ ਇਹ ਬਾਲਾ ਵੱਡਾ ਪਰੇਖਾ ਪਾ ਲਈ ਬੈਠੇ ਤੇ ਸਲਾਹ ਕਰ ਬੰਦਾ ਜਿਹੜਾ ਜਿਹੜਾ ਹੈਗਾ ਸਲਾਹ ਦਿੰਦਾ ਚੱਕ ਕੇ ਇਹਨੂੰ ਹੀ ਬੰਦਾ ਬੋਲਿਆ ਇਹਨੂੰ ਹੀ ਬੰਦ ਕਰ ਦੇ ਆਹ ਬੋਲਿਆ ਇਹਨੂੰ ਹੀ ਬੰਦ ਕਰ ਦੇ ਸੁਿਸ ਕਰਕੇ ਭਾਈ ਕਿਆਰੀ ਫੁੱਲ ਰਖੜੀਆਂ ਨੌਜਵਾਨੋਂ ਸਾਧਨ ਟਰਾਲੀਆਂ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਇਹਦੇ ਨੇ ਪੂਰਾ ਟੰਨ ਜਿਆਦਾ ਜ਼ੋਰ ਲਾਉਣਾ ਡੀ ਚੋਟੀ ਦਾ ਦੇਫਸਾ ਕੇ ਪ੍ਰਧਾ ਕੇ ਕਿਸੇ ਬਹਾਨੇ ਕੁੱਟ ਗਏ ਜ਼ਬਰ ਕਰਕੇ ਜਿੱਲਾ ਸਿੱਧ ਗਏ ਸਟਲਾ ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਤਾਂ ਕੋਈ ਗੱਲ ਨਹੀਂ ਆਓ ਜਿਹਦੇ ਮਾਰਨ ਲੱਗਾ ਅਦੀ ਖਾਣ ਪਿਆ ਆਓ ਜਿਹੜੇ ਚਲਾਉਣਾ ਜੋ ਕਰਦਾ ਚਲਾਓ ਇਹ ਤੁਹਾਡੇ ਵਿੱਚ ਬੰਦੇ ਨਹੀਂ ਬਾੜ ਸਕਦੇ ਐਫਟ ਕਰ ਸਰ ਕੋਈ ਨਾ ਕੋਈ ਗਾਣੀ ਹੁਣੇ ਪੂਰਾ ਬਰਤਾਨ ਦਾ ਆਪਣੇ ਵੀਡੀਓ ਛੱਡਣ ਵਾਲੇ ਪੂਰਾ ਆਪਣੇ ਇਹਨਾਂ ਦੇ ਐਕਟ੍ਰੀਸ ਪੂਰਾ ਸਰਗਰਮ ਕਰਤਾ ਆਪਣਾ ਮੀਡੀਆ ਸਰਗਰਮ ਕਰਤਾ ਖਰੀਦਿਆ ਹੋਇਆ ਆਪਣੇ ਬੰਦੇ ਸਰਗਰਮ ਕਰਤੇ ਭਾਵੇਂ ਦੀਓ ਪੁਰਾਣੀਆ ਵੀਡੀਓ ਪੰਜ ਸੱਤ ਸਾਲ ਵਾਲੀਆਂ ਇਹ ਜੀ ਐ ਬੋਲਦਾ ਰਿਹਾ ਗਾਲਾਂ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾ ਉਹ ਸਾਰਿਆਂ ਨੂੰ ਪਤਾ ਹੁਣ ਕੋਹਨਾਂ ਕੀ ਕਰਦਾ ਰਿਹਾ ਗੱਲ ਇਹ ਤੇ ਆ ਉਹਨੇ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਭਾਨੇ ਦੇ ਹੱਕ 'ਚ ਕੋਈ ਆਗੇ ਨਾ ਖੜੇ ਨਾ। ਮੈਂ ਫਿਰ ਕਹਿੰਦਾ ਪੰਜਾਬ ਦੇ ਲੋਕੋ ਮਸਲਾ ਭਾਨਾ ਨਹੀਂ ਹੈ, ਮਸਲਾ ਜ਼ਬਰ ਦੇ ਕਾਨੂੰਨ ਦਾ ਹੈ। ਤੇ ਜਦੋਂ ਕਿਸੇ ਦੀ ਵੀ ਵਾਰੀ ਆਊਗੀ, ਜਦੋਂ ਕਿਸੇ ਦੇ ਵੀ ਟਾਉਣਗੇ, ਇਹ ਜਦੋਂ ਕਿਸੇ ਦੇ ਵੀ ਕਰ ਦੇਗੀ। ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਕੇ ਕਰਨੇ ਵਿਕਰਾਮ ਮਾਹੌਲ ਬਣਾ ਦੇ ਕੋਈ ਗੱਲ ਨਹੀਂ। ਜਿੱਥੇ ਕਦੇ ਵੀ ਸਾਨੂੰ ਘੇਰਦੇ ਆ, ਮੌਕੇ ਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਦੇ ਨਾਲ ਦੀ ਨਾਲ ਇਹ ਕਾ ਵਾਹ ਹੋਰ ਬੁਲਾਉਣਗੇ। ਉਹ ਨਿਪੜ ਗਿਆ ਜੀ ਨਿਪੜ ਗਿਆ ਜੀ ਹਾਂ ਆਵਾਜ਼ ਨਾਲ ਜੀ ਨਿਪੜ ਤੁਪੜਾ ਹੈ ਅੱਜ ਇਹਨੂੰ ਚਾਰ ਪੰਜ ਮੁੰਡਿਆਂ ਦੇ ਫੋਨ ਆਏ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚੋ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਮੇਰੇ ਦੇ ਵਿੱਚ ਕੋਈ ਆਇਆ ਨਹੀਂ ਬੰਦੇ ਵੱਡ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹ ਤਾਂ ਨਿਪੜ ਗਿਆ ਜੀ ਮਹੌਲ ਤਾਂ ਨਹੀਂ ਹੁਣ ਜਾਂ ਪਤਾ ਕੀ ਕਰਦੇ ਆ ਉਦਦੇ ਵੀ ਕਹਿੰਦੇ ਦਿੱਤੀ ਵਾਲੇ ਦਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਸੱਚੋ ਉਹ ਵਾਗਿਆ ਆਪਣੇ ਮੁੰਡਾ ਖੜ ਪਲਰ ਤੋਂ ਆਇਆ ਹੁੰਦੇ ਲੈ ਮੁੰਡੇ ਦੀ ਤਸਵੀਰ ਲਾ ਕੇ ਉਹ ਨੂੰ ਕਹਦਾ ਉਹ ਤੇ ਕੋ ਜਾਣਦੇ ਨਹੀਂ ਤੂੰ ਹੀ ਤਰਾ ਫਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪ ਪਾਉਣਗੇ ਫੋਨ ਕਰਨਗੇ ਜੋ ਚਾਹਣ ਕੱਠ ਨਹੀਂ ਹੁੰਦਾ ਜੀ ਰਾਇਨਾਮਾ ਹੋਗਾ ਜੀ ਨਿਭੜਗਾ ਜੀ ਉਹ ਦਾ ਵਾਪਸ ਲੈ ਲੈ ਜੀ ਉਹਨਾਂ ਨੇ ਨਾ ਜਿੰਨਾ ਅਜਲ ਸਾਡੇ ਮੂੰਹ ਦੇ ਵਿੱਚੋਂ ਵਾਰ-ਵਾਰ ਗੱਲ ਕਹਿੰਦਾ ਐ ਬੈਠ ਤੇ ਤੂੰ ਕੀ ਕਰ ਉਹਨਾਂ ਚਰ ਕਿਸੇ ਗੱਲ ਤੇ ਚਕੀ ਨਹੀਂ ਕਰਦਾ ਦਨ ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸਮਰੂਰ ਜਿਹੜਾ ਇਹ ਪਲਾਂਟ ਦੇ ਨੇੜੇ ਆ ਬੇਰਕਾ ਦੇ ਪਲਾਂਟ ਦੇ ਨੇੜੇ ਆ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਤੇ ਆਪਣੇ ਮੋਬਾਈਲਾਂ ਦੇ ਉੱਤੇ ਗੂਗਲ ਮੈਪ ਤੇ ਡ੍ਰੀਮ ਲੈਂਡ WhatsApp ਆ ਕੀ ਹੈ ਬੇਰਕਾ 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 ਮਿਲਕ ਮਿਲਕ ਪਲਾਂਟ ਆ ਬੇਰਕੇ ਵਾਲਾ ਪਟਿਆਲਾ ਬਾਈਪਾਸ ਤੇ ਨਾਲ ਪਟਿਆਲਾ ਬਾਈ ਪਾਸ ਦੇ ਨਾਲ ਪਟਿਆਲਾ ਬਾਈ ਪਾਸ ਦੇ ਨੇੜੇ ਹੈ ਹਾਂਜੀ ਹਰ ਨਾਲ ਚ ਉੱਥੇ ਪਹੁੰਚਣਾ ਕੋਈ ਗੱਲ ਨਹੀਂ ਜੇ ਸਾਡੇ ਨਾਲ ਜਬਰ ਢਾਊਗਾ ਤੇ ਇਹਦਾ ਜਬਰ ਇਹਦੇ ਤਬੂਤ ਇੱਕ ਟੋਪੀ ਵਾਲਾ ਕਿੱਲ ਹੋਊਗਾ ਹੰਕਾਰ ਨੂੰ ਵਿੱਚ ਸ਼ੰਭਾਰ ਹੁੰਦੀ ਹੈ ਕੋਈ ਗੱਲ ਨਹੀਂ ਜਬਰ ਦਾ ਸਾਹਮਣਾ ਕਰਨ ਤਿਆਰ ਮਾਰਦਾ ਅੰਗਾ ਚਰਾਗ ਉਹਦਾ ਜਿਉ ਤਰੀ ਭੁੱਖ ਰਹਿੰਦੀ ਹੈ ਮਟਾਲਾ ਛੱਡੀ ਨਾ ਕਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ-ਬਾਰ ਨਹੀਂ ਉਹ ਤੁਹਾਨੂੰ ਦੱਸ ਦਿੰਦਾ ਇਹ ਪਹਿਲਾਂ ਰਹਿੰਦੇ ਦੀ ਸਮੇਂ ਸਿਰ ਉੱਠ ਕੱਢਦੇ ਨਾ ਜਦੋਂ ਦੁਪਰ ਕਰਕੇ ਘਰਾਂ 'ਚ ਬੜਕੇ ਸੀਗੇ ਦਸਤ ਬਰਾਦੀ ਸੀ ਆਦਰ ਦੀ ਸੀ ਉਹਦੀ ਤੇ ਹੁਣ ਵੀ ਐਂ ਬਣ ਗਏ ਤਾਂ ਸਮਝ ਲਾਉਣ ਵਾਲੇ ਸਾਬ ਸਭ ਨੂੰ ਤੇ ਭੇਟੀ ਤੁਰੇ ਆਣਗੇ ਇੱਕ ਬੰਦਾ ਕਿ ਬਿ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਅਜ ਦੀਪ ਥੜੀ ਦਾ ਅਜ ਕੈਮਰੇਮੈਨ ਦਾ ਕੈਮਰਾ ਕੋਇਆ ਗਿਆ ਭੰ데요 ਗਿਆ ਇੱਕ ਮੁੰਡਾ ਹਰੀਸ਼ ਹਰੀਸ਼ ਜਿਹਾ ਕੋਈ ਉਸ ਤੇਤੀ ਵੀ ਆਲਾ 10 ਡੇਟ ਬਦਨ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰ ਨੂੰ ਧੱਕੇ ਕਰੇ ਗਿਆ ਜੀ ਕਦਰ ਕੋਈ ਨਹੀਂ ਛੱਡ ਰਹੀ ਅੱਜ ਬਸ ਇਹਨਾਂ ਨੇ ਬਹੁਤ ਸਬਰ ਨਾਲ ਮੂੰਹ ਤੋਂ ਜਵਾਬ ਦੇਣਾ ਕੋਈ ਹੋਰ ਗੱਲ ਦੱਸੋ ਬਈ ਕੋਈ ਪਹਿਲਾਂ ਵਾਲੀ ਤਾਂ ਹਾਂਜੀ ਭਾਈ ਈਜ਼ੀ ਵੀ ਜਿਹੜਾ ਤੇ ਹੱਕ ਤੇ ਬੋਲਦਾ ਉਹਦੇ ਨਾਲ ਧੱਕਾ ਹੋ ਰਿਹਾ ਇੱਕ ਵੀ ਉਹਦੇ ਪਿੰਡਾਂ 'ਚ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲਾਂ ਹੀ ਮਨੋਵਲ ਥੋੜਾ ਸਹੀ ਹੋਏ ਨਾ ਮਨੋਵਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਓ ਤੇ ਆਪਣੇ ਗੁਰਗੰਨ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜਨਰ ਦਾ ਟੱਕਰ ਆਖਾ ਗੁਰਦੇ ਹੀ ਦੇਖੇ ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜੇ ਸਾਰੀ ਤੇ ਚੇਤੇ ਕਰ ਲਓ ਕਿਵੇਂ ਸਾਡੇ ਸਹਬਜਾਂ ਦੇ ਅੰਦਰ ਕਿਵੇਂ ਸਾਡੇ ਗੁਰਗੰਨ ਕੀ ਕੁਛ ਵਾਰਸੀਏ ਦਿੱਤੇਗੇ ਕੀ ਕੁਛ ਹੋਇਆ ਪਰ ਉਹਨਾਂ ਨੇ ਮੁਕਾਬਲਾ ਦਿੱਤਾ ਹੀ ਢੱਕ ਕੇ ਜਾਵਾ ਐ ਮੇਰਾ ਉਹ ਕਰਿਆ ਕਰੋ ਆਇਓ ਕੰਨ ਤਰੀਕ ਨੂੰ 10 ਵਜੇ ਭਵਨਤਮ ਦਾ ਘਰ ਦੇ ਅੱਗੇ ਸੂਰ ਮੇਰਕਾਬਲਸ ਪਲਾਨ ਦੇ ਕੋਲੇ ਡ੍ਰੀਮਲੈਂਡ ਕਲੋਨੀ 10 ਵਜੇ ਮਿਲਦੇ ਨੇ ਉਧਰ ਤੱਕੜੇ ਰਹੋ ਉਭਾਇਆ ਖਾਲਸਾ ਉਭਾਇਆ ਜੀ